ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਨੌਜਵਾਨ ਯੂਥ ਆਗੂ ਗੁਰਜੀਤ ਸਿੰਘ ਬਿਜਲੀਵਾਲ ਅਤੇ ਨਵੇਂ ਯੂਥ ਅਹੁਦੇਦਾਰਾਂ ਦਾ ਲਖਬੀਰ ਸਿੰਘ ਲੋਧੀਨੰਗਲ ਨੇ ਕੀਤਾ ਵਿਸ਼ੇਸ਼ ਸਨਮਾਨ। ਬਿਜਲੀਵਾਲ ਅਤੇ ਯੂਥ ਆਗੂਆਂ ਨੇ ਸੁਖਬੀਰ ਸਿੰਘ ਬਾਦਲ, ਬਿਕਰਮਜੀਤ ਸਿੰਘ ਮਜੀਠੀਆ, ਸਰਬਜੀਤ ਸਿੰਘ ਝਿੱਜਰ ਅਤੇ ਲਖਬੀਰ ਸਿੰਘ ਲੋਧੀ ਦਾ ਕੀਤਾ ਧੰਨਵਾਦ। ਲੋਕ ਸਭਾ ਚੋਣਾਂ 'ਚ ਯੂਥ ਅਕਾਲੀ ਦਲ ਆਪਣੀ ਪਾਰਟੀ ਦੀ ਜਿੱਤ ਲਈ ਅਹਿਮ ਰੋਲ ਕਰੇਗਾ ਅਦਾ, ਕਿਹਾ ਲਖਬੀਰ ਸਿੰਘ ਲੋਧੀਨੰਗਲ ਅਤੇ ਗੁਰਜੀਤ ਸਿੰਘ ਬਿਜਲੀਵਾਲ ਨੇ। ਯੂਥ ਅਕਾਲੀ ਦਲ ਵੱਲੋਂ ਐਲਾਨੇ ਗਏ ਨਵੇਂ ਅਹੁਦੇਦਾਰਾਂ, ਜਿਨ੍ਹਾਂ 'ਚ ਗੁਰਜੀਤ ਸਿੰਘ ਬਿਜਲੀਵਾਲ, ਜਿਨ੍ਹਾਂ ਨੂੰ ਪਾਰਟੀ ਨੇ ਯੂਥ ਅਕਾਲੀ ਦਲ ਦਾ ਸਕੱਤਰ ਜਨਰਲ ਨਿਯੁਕਤ ਕੀਤਾ ਹੈ, ਜਦਕਿ ਹਰਪ੍ਰੀਤ ਸਿੰਘ ਬਾਜਵਾ ਨੂੰ ਜਨਰਲ ਸਕੱਤਰ, ਹਰਨੇਕ ਸਿੰਘ ਦਾਬਾਂਵਾਲਾ ਨੂੰ ਸੀਨੀਅਰ ਮੀਤ ਪ੍ਰਧਾਨ, ਜੈਦੀਪ ਸਿੰਘ ਨੂੰ ਮੀਤ ਪ੍ਰਧਾਨ ਅਤੇ ਗੁਰਿੰਦਰ ਸਿੰਘ ਖੈਹਿਰਾ ਨੂੰ ਮੀਤ ਪ੍ਰਧਾਨ, ਜਦਕਿ ਮਲਕੀਤ ਸਿੰਘ ਰੰਧਾਵਾ ਝੰਜੀਆਂ ਨੂੰ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਪਿੰਡ ਲੋਧੀ ਨੰਗਲ ਵਿਖੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਅਕਾਲੀ ਦਲ ਦੇ ਇੰਚਾਰਜ ਲਖਬੀਰ ਸਿੰਘ ਲੋਧੀ ਨੰਗਲ ਨੇ ਸਿਰਪਾਊ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਗੁਰਜੀਤ ਸਿੰਘ ਬਿਜਲੀਵਾਲ ਅਤੇ ਉਕਤ ਯੂਥ ਅਕਾਲੀ ਦਲ ਦੇ ਨਵ ਨਿਯੁਕਤ ਅਹੁਦੇਦਾਰਾਂ ਨੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੱਜਰ ਅਤੇ ਲਖਬੀਰ ਸਿੰਘ ਲੋਧੀ ਨੰਗਲ ਦਾ ਧੰਨਵਾਦ ਕਰਦਿਆਂ ਕਿਹਾ ਕਿ ਪਾਰਟੀ ਨੇ ਜੋ ਉਹਨਾਂ ਨੂੰ ਮਾਣ ਦਿੱਤਾ ਹੈ, ਉਹ ਉਸ ਲਈ ਸਦਾ ਰਿਣੀ ਰਹਿਣਗੇ। ਇਸ ਮੌਕੇ ਲਖਬੀਰ ਸਿੰਘ ਲੋਧੀ ਨੰਗਲ, ਗੁਰਜੀਤ ਸਿੰਘ ਬਿਜਲੀਵਾਲ ਅਤੇ ਯੂਥ ਆਗੂਆਂ ਨੇ ਕਿਹਾ ਕਿ ਆਗਾਮੀ ਲੋਕ ਸਭਾ ਚੋਣਾਂ 'ਚ ਯੂਥ ਅਕਾਲੀ ਦਲ ਦੀ ਜਿੱਤ ਲਈ ਆਪਣੀ ਅਹਿਮ ਭੂਮਿਕਾ ਨਿਭਾਏਗਾ ਅਤੇ ਪਾਰਟੀ ਦੀ ਜਿੱਤ ਲਈ ਦਿਨ ਰਾਤ ਇੱਕ ਕਰ ਦੇਵੇਗਾ। ਤੁਸੀਂ ਦੇਖ ਰਹੇ ਹੋ Epunjab tv. ਇਸ ਵੇਲੇ ਆਪਾਂ ਮੌਜੂਦ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਲੋਧੀ ਨੰਗਲ ਵਿਖੇ, ਜਿੱਥੇ ਕਿ ਹਲਕਾ ਇੰਚਾਰਜ ਅਕਾਲੀ ਦਲ ਲਖਬੀਰ ਸਿੰਘ ਲੋਧੀ ਨੰਗਲ ਦੇ ਗ੍ਰਹਿ ਵਿਖੇ ਜੋ ਯੂਥ ਅਕਾਲੀ ਦਲ ਨੇ ਨਵੇਂ ਅਹੁਦੇਦਾਰ ਐਲਾਨੇ ਆ, ਉਹਨਾਂ ਨੂੰ ਲੋਧੀ ਨੰਗਲ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਅਤੇ ਇਸ ਮੌਕੇ ਉਹਨਾਂ ਨੇ ਜੋ ਨਵੇਂ ਅਹੁਦੇਦਾਰ ਐਲਾਨੇ ਗਏ ਨੇ, ਗੁਰਜੀਤ ਸਿੰਘ ਬਿਜਲੀਵਾਲ, ਬਾਜਵਾ ਖਹਿਰਾ ਅਤੇ ਹਰਨੇਕ ਸਿੰਘ ਦਾਬਾਂਵਾਲਾ, ਗੁਰਪ੍ਰੀਤ ਸਿੰਘ, ਇਹ ਸਾਰਿਆਂ ਨੂੰ ਅੱਜ ਲੋਧੀ ਨੰਗਲ ਵੱਲੋਂ ਸਨਮਾਨਿਤ ਕੀਤਾ ਗਿਆ। ਅਤੇ ਉਹਨਾਂ ਨੇ ਕਿਹਾ ਕਿ ਯੂਥ ਅਕਾਲੀ ਦਲ ਆ ਰਹੀਆਂ ਲੋਕ ਸਭਾ ਚੋਣਾਂ ਵਿੱਚ ਵੱਧ ਚੜ੍ਹ ਕੇ ਰੋਲ ਨਿਭਾਏਗਾ ਅਤੇ ਅਕਾਲੀ ਦਲ ਨੂੰ ਜਿਤਾਉਣ ਲਈ ਆਪਣਾ ਅਹਿਮ ਰੋਲ ਅਦਾ ਕਰੇਗਾ। ਇਸ ਤੋਂ ਇਲਾਵਾ ਗੁਰਜੀਤ ਸਿੰਘ ਬਿਜਲੀਵਾਲ ਅਤੇ ਹੋਰ ਐਲਾਨੇ ਅਹੁਦੇਦਾਰਾਂ ਨੇ ਬਿਕਰਮਜੀਤ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਅਤੇ ਲਖਬੀਰ ਸਿੰਘ ਲੋਧੀ ਨੰਗਲ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਇਹਨਾਂ ਨੇ ਜੋ ਸਾਨੂੰ ਮਾਣ ਬਖਸ਼ਿਆ, ਉਹਨਾਂ ਤੇ ਉਹ ਖਰਾ ਉਤਰਨਗੇ ਅਤੇ ਲੋਕ ਸਭਾ ਚੋਣਾਂ ਵਿੱਚ ਯੂਥ ਅਕਾਲੀ ਦਲ ਪਾਰਟੀ ਦੀ ਜਿੱਤ ਲਈ ਆਪਣਾ ਪੂਰਾ ਯੋਗਦਾਨ ਪਾਏਗਾ।
ਹਾਂਜੀ, ਅ, ਲੋਧੀਨੰਗਲ ਸਾਹਿਬ, ਯੂਥ ਅਕਾਲੀ ਦਲ ਦੀ ਨਵੀਂ ਟੀਮ ਐਲਾਨੀ ਗਈ ਹੈ ਜੀ, ਅ, ਕੌਮੀ ਪੱਧਰ ਤੇ ਸ- ਨਵੇਂ ਅਹੁਦੇਦਾਰ ਐਲਾਨੇ ਗਏ ਆ। ਤੁਸੀਂ ਅੱਜ ਇਹਨਾਂ ਨੂੰ ਸਨਮਾਨਿਤ ਵੀ ਕੀਤਾ, ਹਲਕੇ ਫਤਿਹਗੜ੍ਹ ਨਾਲ ਵੀ ਸੰਬੰਧਿਤ ਨੇ, ਕਿਸ ਤਰ੍ਹਾਂ ਦੇਖਦੇ ਜੀ?
ਬਹੁਤ ਖੁਸ਼ੀ ਹੈ ਜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਰਦਾਰ ਸਾਡੇ ਮਾਝੇ ਦੇ ਜਰਨੈਲ, ਸਾਡੇ ਸਰਪ੍ਰਸਤ ਯੂਥ ਦੇ ਮਜੀਠਾ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੱਜਰ ਨੇ ਇਹ ਸਾਰੀ ਸਿਲੈਕਸ਼ਨ ਪੰਜਾਬ ਦੇ ਵਿੱਚ ਯੂਥ ਦੀਆਂ ਨਵੀਆਂ ਟੀਮਾਂ ਦੀ ਕੀਤੀ ਆ। ਉਹਦੇ ਮੁਤਾਬਕ ਸਾਡੇ ਹਲਕੇ ਤੋਂ ਤੁਸੀਂ ਵੇਖਦੇ ਜੇ ਕਿ ਸਰਦਾਰ ਗੁਰਜੀਤ ਸਿੰਘ ਜੋ ਪਹਿਲਾਂ ਸ਼ਹਿਰੀ ਪ੍ਰਧਾਨ ਰਹੇ ਨੇ ਯੂਥ ਦੇ, ਉਹਨਾਂ ਨੂੰ ਹੁਣ ਕਿਉਂਕਿ ਯੂਥ ਦੇ ਵਿੱਚੋਂ ਉਹ ਅਪ ਆ ਗਏ ਨੇ, ਉਹਨਾਂ ਨੂੰ ਸਕੱਤਰ ਜਨਰਲ ਜਿਹੜਾ ਆ ਉਹ ਯੂਥ ਦਾ ਪੰਜਾਬ ਦਾ ਬਣਾਇਆ ਗਿਆ। ਇਸੇ ਤਰ੍ਹਾਂ ਹੀ ਖਹਿਰਾ ਜੀ ਨੇ, ਇਹਨਾਂ ਨੂੰ ਮੀਤ ਪ੍ਰਧਾਨ ਬਣਾਇਆ ਗਿਆ। ਇਸੇ ਤਰ੍ਹਾਂ ਹੀ ਮਲਕੀਤ ਸਿੰਘ ਉਹਨਾਂ ਨੂੰ ਮੀਤ ਪ੍ਰਧਾਨ ਬਣਾਇਆ ਗਿਆ। ਇਸੇ ਤਰ੍ਹਾਂ ਹੀ ਹਰਨੇਕ ਸਿੰਘ ਨੂੰ ਮੀਤ ਪ੍ਰਧਾਨ ਬਣਾਇਆ ਗਿਆ। ਇਸੇ ਤਰ੍ਹਾਂ ਹੀ ਬਾਜਵਾ ਜੀ ਨੂੰ ਮੀਤ ਪ੍ਰਧਾਨ ਬਣਾਇਆ ਗਿਆ। ਇਹ ਮੀਤ ਪ੍ਰਧਾਨਾਂ ਦੀ ਲਿਸਟ ਅਜੇ ਆਈ ਆ, ਮੀਤ ਸਕੱਤਰਾਂ ਦੀ ਆਉਣੀ ਆ, ਅਜੇ ਡੈਲੀਗੇਟਾਂ ਦੀ ਆਉਣੀ ਆ। ਅਸੀਂ ਸਾਰੇ ਜਿਹੜੇ ਸਾਡੇ ਯੂਥ ਦੇ ਨੌਜਵਾਨ ਨੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕੰਮਾਂ ਦੇ ਉੱਤੇ ਲਾ ਦੇਣਾ ਔਰ ਉਹ ਨਾਲ ਸੋਸ਼ਲ ਮੀਡੀਆ ਵੀ ਚਲਾਉਣਗੇ ਔਰ ਨਾਲ ਉਹ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹਨਾਂ ਨੂੰ ਬੜੀ ਤੇਜ਼ੀ ਦੇ ਨਾਲ ਲੋਕਾਂ ਕੋਲ ਪਹੁੰਚਾਉਣਗੇ। ਇਸ ਕਰਕੇ ਮੈਂ ਇਹਨਾਂ ਸਾਰਿਆਂ ਨੂੰ ਦਿਲੀ ਤੌਰ ਤੇ ਮੁਬਾਰਕਬਾਦ ਦਿੰਦਾ ਔਰ ਮੈਨੂੰ ਆਸ ਆ ਇਹ ਬੜੇ ਹੀ ਜੁਝਾਰੂ, ਮਿਹਨਤੀ, ਆਲਰੇਡੀ ਲੋਕਾਂ ਵਿੱਚ ਅਸਰ ਰੱਖਣ ਵਾਲੇ ਨੌਜਵਾਨ ਨੇ। ਇਹ ਪਾਰਟੀ ਦੀ ਜੋ ਇਸ ਵੇਲੇ ਪੋਜੀਸ਼ਨ ਆ ਲੋਕਾਂ ਦੇ ਵਿੱਚ ਅਪ ਜਾ ਰਹੀ ਆ, ਲੋਕ ਲਲਕਾਰੇ ਮਾਰ ਰਹੇ ਆ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਚੱਲ ਰਿਹਾ। ਇਹ ਘਰ ਘਰ ਜਾ ਕੇ ਪਾਰਟੀ ਦੇ ਜੋ ਫੈਸਲੇ ਲਏ ਨੇ ਇਸ ਵੇਲੇ ਆਪਣੇ ਤੌਰ ਦੇ ਉੱਤੇ ਪੰਜਾਬ ਦੀ ਰਾਖੀ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ ਤਹੱਈਆ ਕੀਤਾ ਆ, ਉਹ ਲੋਕਾਂ ਦੇ ਵਿੱਚ ਜੋ ਵਿਸ਼ਵਾਸ ਆ ਅਕਾਲੀ ਦਲ ਦਾ ਉਹਨੂੰ ਪੂਰਾ ਬਹਾਲ ਕਰਕੇ ਲੋਕ ਸਭਾ ਦੀਆਂ ਸੀਟਾਂ ਦੇ ਵਿੱਚ ਬੜਾ ਵਧੀਆ ਰਿਜ਼ਲਟ ਜਿਹੜਾ ਲਿਆਉਣ ਵਾਸਤੇ, ਪਾਰਟੀ ਨੂੰ ਕਾਮਯਾਬ ਕਰਨ ਵਾਸਤੇ ਇਹ ਰਾਤ ਦਿਨ ਇੱਕ ਦਿਨ ਕਰ ਇੱਕ ਕਰ ਦੇਣਗੇ।
ਲੋਧੀਨੰਗਲ ਸਾਹਿਬ, ਦੂਜੀਆਂ ਪਾਰਟੀਆਂ ਵੱਲੋਂ ਅ, ਉਮੀਦਵਾਰ ਐਲਾਨ ਦਿੱਤੇ ਗਏ, ਕੁਝ ਐਲਾਨ ਦਿੱਤੇ ਗਏ, ਕੁਝ ਰਹਿ ਗਏ। ਅ, ਤੁਸੀਂ ਕੋਰ ਕਮੇਟੀ ਮੈਂਬਰ ਹੋ, ਅਕਾਲੀ ਦਲ ਕਦੋਂ ਅ, ਉਮੀਦਵਾਰ?
ਬਸ ਜੀ, ਸਾਡੀ ਆਲਮੋਸਟ ਲਿਸਟ ਜਿਹੜੀ ਆ ਉਹ ਫਾਈਨਲ ਹੀ ਆ ਔਰ ਅਸੀਂ ਵੀ ਇਹੋ ਵੇਖ ਰਹੇ ਹਾਂ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਅਜੇ ਦੂਸਰਿਆਂ ਨੇ ਸਿਰਫ ਬੀਜੇਪੀ ਨੇ ਬੱਬੂ ਨੂੰ ਉਤਾਰਿਆ ਆ, ਜਿਹਨੂੰ ਲੋਕ ਝੰਡੇ ਤੇ ਡੰਡੇ ਲੈ ਕੇ ਲੱਭਦੇ ਫਿਰਦੇ ਨੇ, ਔਰ ਬਾਕੀ ਦੋਨਾਂ ਨੇ ਅਜੇ ਕੋਈ ਬੰਦਾ ਦਿੱਤਾ ਨਹੀਂਗਾ। ਸੋ ਇਹ ਪਾਰਟੀਆਂ ਦੇ ਵਿੱਚ ਹੁੰਦਾ ਕਿ ਇੱਕ ਦੂਜੀ ਪਾਰਟੀ ਦੇ ਕੈਂਡੀਡੇਟਾਂ ਨੂੰ ਚੈੱਕ ਕਰ ਲਈਏ ਔਰ ਸਾਡੀ ਲਿਸਟ ਬਿਲਕੁਲ ਤਿਆਰ ਆ ਔਰ ਪੂਰੀ ਤਰ੍ਹਾਂ ਡਟਾ ਕੇ ਪੰਜਾਬ ਵਿੱਚ ਇਹਨਾਂ ਦੀਆਂ ਚੀਕਾਂ ਕਢਾਵਾਂਗੇ।
ਲੋਧੀਨੰਗਲ ਸਾਹਿਬ, ਚਰਚਾਵਾਂ ਨੇ ਕਿ ਕਵਿਤਾ ਖੰਨਾ ਜਿਹੜੇ ਆ ਰਹੇ ਅਕਾਲੀ ਦਲ ਚ, ਉਹਨਾਂ ਨੂੰ ਟਿਕਟ ਦਿੱਤੀ ਜਾ ਰਹੀ ਗੁਰਦਾਸਪੁਰ, ਆਮ ਚਰਚਾ ਜੋ ਹੈ।
ਕਵਿਤਾ ਜਿਹੜੀ ਆ ਨਾ, ਵੇਖੋ, ਕਵਿਤਾ ਖੰਨਾ ਜੀ ਵੀ ਆਪਣੇ ਥਾਂ ਸਰਗਰਮ ਨੇ, ਹੋਰ ਵੀ ਇੱਕ ਦੋ ਕੈਂਡੀਡੇਟ ਸਰਗਰਮ ਨੇ, ਕਿਉਂਕਿ ਇਹ ਸਾਰੇ ਬੀਜੇਪੀ ਨੂੰ ਬਿਲੋਂਗ ਕਰਦੇ ਸੀ, ਬੀਜੇਪੀ ਨੇ ਟਿਕਟ ਦੇ ਦਿੱਤੀ ਆ। ਇਸ ਕਰਕੇ ਕਿਆਸ ਰਾਈਆਂ ਜਿਹੜੀਆਂ ਨੇ, ਕਿਸੇ ਵੇਲੇ ਕਿਹਨੇ ਆ ਜਾਣਾ ਆ, ਕਿਹਨੂੰ ਪਾਰਟੀ ਨੇ ਅਡਾਪਟ ਕਰ ਲੈਣਾ ਆ। ਪਾਰਟੀ ਨੇ ਪਿਛੋਕੜ ਵੇਖ ਕੇ, ਲੋਕਾਂ 'ਚ ਆਧਾਰ ਵੇਖ ਕੇ, ਲੋਕਾਂ 'ਚ ਪਿਆਰ ਵੇਖ ਕੇ ਜਿਹੜਾ ਵੀ ਕੈਂਡੀਡੇਟ ਫਿੱਟ ਆ, ਕੋਈ ਜ਼ਰੂਰੀ ਨਹੀਂ ਕਿ ਅਸੀਂ ਉੱਥੋਂ ਉੱਥੋਂ ਹੀ ਲਿਆ ਕੇ ਦੇਣਾ ਆ। ਸਾਡੇ ਆਪਣੇ ਵੀ ਗੁਰਦਾਸਪੁਰ ਦੇ ਨਾਲ ਜਿਹੜੇ ਪੰਜ ਹਲਕੇ ਨੇ ਸਾਡੇ ਪੂਰੇ ਅਕਾਲੀ ਦਲ ਦਾ, ਜਿੱਥੇ ਪੂਰਾ ਵੱਡਾ ਬੋਲ ਬਾਲਾ ਆ, ਔਰ ਉਹਨਾਂ ਦੇ ਵਿੱਚ ਵੀ ਸਾਡੇ ਕੋਲ ਬੜੇ ਵਧੀਆ ਬੰਦੇ ਹੈਗੇ ਆ। ਪਾਰਟੀ ਵਿਚਾਰ ਕਰ ਰਹੀ ਹੈ, ਪਾਰਟੀ ਪ੍ਰਧਾਨ ਤੇ ਪਾਰਟੀ ਦੀ ਵਾਡੀ ਬਾਡੀ ਜਿਹੜੀ ਹੈ ਸੋਚ ਸਮਝ ਕੇ ਫੈਸਲਾ ਕਰਨਗੇ।
ਹਲਕੇ ਫਤਿਹਗੜ੍ਹ ਚੂੜੀਆਂ 'ਚ ਅਕਾਲੀ ਦਲ ਨੇ ਸਰਗਰਮੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ?
ਤੁਸੀਂ ਵੇਖਦੇ ਹੀ ਜੇ ਕਿ ਹਰ ਸਰਕਲ ਦੇ ਵਿੱਚ ਜ਼ਬਰਦਸਤ ਮੀਟਿੰਗਾਂ ਕਰ ਦਿੱਤੀਆਂ ਗਈਆਂ ਨੇ। ਸਾਡੇ ਬਾਕੀ ਥਾਵਾਂ ਦੇ ਉੱਤੇ ਸਾਡੇ ਵਰਕਰ ਲੱਗੇ ਨੇ, ਜਿੱਥੇ ਜਿੱਥੇ ਵੀ ਲੋੜ ਆ ਜਥੇਬੰਦੀ ਆਰਗੇਨਾਈਜ਼ ਕਰ ਦੇਣੀ ਆ। ਸਰਕਲ ਪੱਧਰ ਦੀਆਂ ਜਥੇਬੰਦੀਆਂ ਸਾਡੀਆਂ ਬਣ ਗਈਆਂ ਨੇ ਔਰ ਜਦੋਂ ਸਾਡੀ ਪਿੰਡ ਵਾਈਜ਼ ਇਕਾਈਆਂ ਤਿਆਰ ਹੋ ਗਈਆਂ ਨੇ ਤੇ ਆਪਣੇ ਆਪ ਹੀ ਸਾਰੇ ਕਮਾਂਡ ਸਾਂਭ ਕੇ ਬੈਠੇ ਨੇ। ਵਧੀਆ ਤਰੀਕੇ ਦੇ ਨਾਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਅਕਾਲੀ ਦਲ ਆਪਣਾ ਪ੍ਰਭਾਵ ਦੇਗਾ।
ਜ਼ਿਲ੍ਹੇ 'ਚ ਤੇ ਜ਼ਿਲ੍ਹੇ 'ਚ ਸੀਟ ਜਿੱਤਣ ਦਾ ਦਾਅਵਾ ਹੈ ਜੀ?
ਪੂਰਾ ਪੂਰੀ ਗਰੰਟੀ ਦੇ ਨਾਲ, ਕਿਉਂਕਿ ਸੀਟਾਂ ਦੇ ਵਿੱਚ ਇਸ ਵੇਲੇ ਪੰਜ ਕੋਨੀ ਲੜਾਈ ਹੋਣੀ ਹੈ। ਬੀਜੇਪੀ ਨੇ ਵੀ ਲੜਨਾ ਇਸ ਵੇਲੇ, ਆਪ ਨੇ ਵੀ ਲੜਨਾ, ਕਾਂਗਰਸ ਨੇ ਵੀ ਲੜਨਾ, ਬਸਪਾ ਨੇ ਵੀ ਲੜਨਾ ਤੇ ਅਕਾਲੀ ਦਲ ਨੇ ਵੀ ਲੜਨਾ, ਤੇ ਕੋਈ ਹੋਰ ਵੀ ਚਲੋ ਨਿੱਕੇ ਮੋਟੇ ਆ ਜਾਂਦੇ ਨੇ, ਪਰ ਅਕਾਲੀ ਦਲ ਕਿਉਂਕਿ ਅਸੀਂ ਸਮਝਦੇ ਹਾਂ ਕਿ ਆਪਣਾ ਬਣਦਾ ਹਿੱਸਾ ਅਸੀਂ ਪਠਾਨਕੋਟ ਵਾਲੀਆਂ ਸਾਈਡਾਂ ਤੋਂ ਵੀ ਅਕਾਲੀ ਦਲ ਨੇ ਲੈਣਾ ਤੇ ਇਹਨਾਂ ਸੀਟਾਂ ਦੇ ਉੱਤੇ ਤਾਂ ਅਸੀਂ ਚੀਕਾਂ ਕਢਾ ਦਿਆਂਗੇ।
ਬਿਲਕੁਲ।
ਅੱਗੇ ਬੀਜੇਪੀ ਦਾ ਜਦੋਂ ਅਲਾਇੰਸ ਸੀ, ਉਦੋਂ ਇਹਨਾਂ ਸੀਟਾਂ ਤੋਂ ਬੀਜੇਪੀ ਦਾ ਕੈਂਡੀਡੇਟ ਜਿੱਤਦਾ ਹੁੰਦਾ ਹੈ।
ਧੰਨਵਾਦ। ਹਾਂਜੀ ਗੁਰਜੀਤ ਸਿੰਘ ਜੀ, ਤੁਹਾਡੀ ਪ੍ਰਮੋਸ਼ਨ ਹੋਈ ਆ, ਜ਼ਿਲ੍ਹੇ ਤੋਂ ਸਟੇਟ 'ਚ ਆਏ ਹੋ, ਕੌਮੀ ਤੁਹਾਨੂੰ ਸਕੱਤਰ ਜਨਰਲ ਯੂਥ ਅਕਾਲੀ ਦਲ ਦਾ ਐਲਾਨਿਆ ਗਿਆ, ਕਿਸ ਤਰ੍ਹਾਂ ਦੇਖਦੇ, ਕਿਸ ਤਰ੍ਹਾਂ ਦੀ ਤਿਆਰੀਆਂ ਅਗਾਂਹ ਕਰੋਗੇ?
ਮੈਂ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਾਡੇ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠਾ ਜੀ, ਸਾਡੇ ਯੂਥ ਦੇ ਪੰਜਾਬ ਦੇ ਕੌਮੀ ਪ੍ਰਧਾਨ ਸਰਬਜੀਤ ਝਿੰਜਰ ਜੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਹਰਮਨ ਪਿਆਰੇ ਲੀਡਰ ਸਰਦਾਰ ਲਖਬੀਰ ਸਿੰਘ ਲੋਧੀਨੰਗਲ ਜੀ ਦਾ ਤੇ ਸਮੁੱਚੇ ਯੂਥ ਆਗੂਆਂ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦਾਸ ਨੂੰ, ਕਿਉਂਕਿ ਜਦੋਂ ਸਰਦਾਰ ਬਿਕਰਮ ਸਿੰਘ ਮਜੀਠਾ ਜੀ ਪੰਜਾਬ ਦੇ ਪ੍ਰਧਾਨ ਸਨ ਉਦੋਂ ਮੈਂ ਪੰਜਾਬ ਦਾ ਮੀਤ ਪ੍ਰਧਾਨ ਬਣਿਆ ਸੀ। ਉਸ ਤੋਂ ਬਾਅਦ ਮੈਂ ਤਿੰਨ ਵਾਰ ਜ਼ਿਲ੍ਹੇ ਦਾ ਪ੍ਰਧਾਨ ਸ਼ਹਿਰੀ ਬਣਿਆ ਤੇ ਅੱਜ ਮੈਨੂੰ ਸਕੱਤਰ ਜਨਰਲ ਬਣਨ ਦੀ ਸੇਵਾ ਦਾ ਮੌਕਾ ਮਿਲਿਆ। ਇਹ ਮੇਰੀ ਸਮੁੱਚੀ ਹਾਈ ਕਮਾਂਡ ਨੇ ਮੇਰੇ ਤੇ ਭਰੋਸਾ ਕੀਤਾ ਤੇ ਤਦ ਹੀ ਹੋ ਸਕਦਾ, ਤੇ ਸਭ ਤੋਂ ਵੱਡਾ ਇਹ 'ਤੇ ਯੋਗਦਾਨ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਸਰਦਾਰ ਲਖਬੀਰ ਸਿੰਘ ਲੋਧੀਨੰਗਲ ਜੀ ਦਾ, ਤੇ ਇਹਨਾਂ ਦਾ ਮੈਂ ਸਪੈਸ਼ਲ thanks ਕਰਦਾ ਕਿਉਂਕਿ ਮੇਰੇ ਮੇਰਾ ਪਰਿਵਾਰ ਹੈ, ਕਿਉਂਕਿ ਪਰਿਵਾਰ ਹੀ ਪਰਿਵਾਰ ਨੂੰ ਅੱਗੇ ਲੈ ਕੇ ਜਾਂਦਾ ਤੇ ਲੋਧੀਨੰਗਲ ਸਾਹਿਬ ਇਸ ਲਈ ਵਧਾਈ ਦੇ ਪਾਤਰ ਨੇ।
ਯੂਥ ਅਕਾਲੀ ਦਲ ਵੱਲੋਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਜਾਂ ਕਿਸ ਤਰ੍ਹਾਂ ਦਾ ਰੋਲ ਨਿਭਾਏਗਾ ਲੋਕ ਸਭਾ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ?
ਯੂਥ ਭਾਜੀ ਪਹਿਲੋਂ ਵੀ ਸਰਗਰਮ ਸੀ, ਐਕਟਿਵ ਸੀ। ਚਲੋ ਕੁਛ ਇੱਕ ਹਨੇਰੀ ਆਈ, ਕੁਝ ਚੇਂਜਿਸ ਆਈਆਂ, ਲੇਕਿਨ ਉਹ ਜਿਹੜਾ ਬਦਲਾਅ ਆ ਉਹ ਹੁਣ ਤੁਹਾਨੂੰ ਪਤਾ ਕਹਾਣੀ ਖਤਮ ਹੋ ਗਈ ਬਦਲਾਅ ਵਾਲੀ, ਤੇ ਜਿਹੜੇ ਕੋਈ ਇੱਧਰ ਉੱਧਰ ਹੋਏ ਸੀ ਉਹ ਵੀ ਵਾਪਸੀ, ਕਿਉਂਕਿ ਉਹ ਜਦੋਂ ਐਨਾਲਿਸਿਸ ਕਰਦੇ ਨੇ ਲੋਕ ਚੌਵਾਂ ਪਾਰਟੀਆਂ ਦਾ, ਤੇ ਉਹਦੇ ਵਿੱਚ ਸਭ ਤੋਂ ਉੱਪਰ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਦੇਖਦੇ ਆ, ਤੇ ਉਹਦੇ ਨਾਲ ਜਦੋਂ ਕੰਮ ਦੇਖਦੇ ਆ ਤੇ ਆਟੋਮੈਟਿਕਲੀ ਉਹਨਾਂ ਦਾ ਹੁੰਦਾ ਕਿ ਅਸੀਂ ਯਾਰ ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਦਈਏ। ਤੇ ਅਸੀਂ ਸਾਰੇ ਯੂਥ ਵਾਲੇ ਜਿਹੜੇ ਨੌਜਵਾਨ ਆ, ਅਸੀਂ ਪਹਿਲਾਂ ਵੀ ਮਿਹਨਤ ਕਰ ਰਹੇ ਸੀ, ਹੋਰ ਅੱਗੇ ਨੂੰ, ਕਿਉਂਕਿ ਪਾਰਟੀ ਦੀ ਐਰਕਾਂ ਬੀਜੇਪੀ ਤੋਂ ਅਸੀਂ ਵੱਖ ਹਾਂ, ਤੇ ਸਾਡਾ ਵੀ ਇਹ ਇੱਜ਼ਤ ਦਾ ਸਵਾਲ ਹੈ ਐਰਕਾਂ ਕਿ ਅਸੀਂ ਹਰ ਜਗ੍ਹਾ ਉਹਨਾਂ ਤੋਂ ਵੋਟਾਂ ਵੱਧ ਲਈਏ, ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਸਾਰੇ ਹੀ ਨੌਜਵਾਨ ਤਗੜੇ ਹੋ ਕੇ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰੀਏ।
ਖਹਿਰਾ ਸਾਹਿਬ, ਤੁਹਾਨੂੰ ਯੂਥ ਅਕਾਲੀ ਦਲ ਦਾ ਕੌਮੀ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਨਿਭਾਓਗੇ?
ਜ਼ਿੰਮੇਵਾਰੀ ਭਾਜੀ, ਅਸੀਂ ਸਭ ਤੋਂ ਪਹਿਲਾਂ ਤਾਂ ਪਾਰਟੀ ਦਾ ਧੰਨਵਾਦ ਕਰਾਂਗੇ, ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਾਂਗੇ, ਸਾਡੇ ਹਲਕਾ ਇੰਚਾਰਜ ਤੇ ਕੋਰ ਕਮੇਟੀ ਮੈਂਬਰ ਇਹਨਾਂ ਦਾ ਧੰਨਵਾਦ ਕਰਾਂਗੇ। ਦੂਸਰਾ, ਅਸੀਂ ਇਹ ਚੀਜ਼ ਮਹਿਸੂਸ ਕਰਦੇ ਹਾਂ ਵੀ ਪਾਰਟੀ ਨੇ ਸਧਾਰਨ ਘਰਾਂ 'ਚ ਉੱਠੇ ਮੁੰਡਿਆਂ ਨੂੰ ਮੈਰਿਟ ਦੇ ਆਧਾਰ ਤੇ ਅੱਗੇ ਵਧਣ ਦਾ ਮੌਕਾ ਦਿੱਤਾ, ਇਹਦੇ ਲਈ ਵੀ ਅਸੀਂ ਪਾਰਟੀ ਦਾ ਧੰਨਵਾਦ ਕਰਾਂਗੇ। ਆਉਂਦਿਆਂ ਇਲੈਕਸ਼ਨਾਂ ਦੇ ਵਿੱਚ ਸਾਡਾ ਇਹ ਟੀਚਾ ਹੈ ਵੀ ਅਸੀਂ ਇੱਕ ਵਾਰੀ ਫੇਰ ਆਪਣੀ ਪਾਰਟੀ ਨੂੰ ਸੱਤਾ ਦੇ ਉੱਤੇ ਲੈ ਕੇ ਆਉਣਾ। ਲੋਕ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨੂੰ, ਉਹਦੇ ਰਾਜ ਨੂੰ, ਉਹਦੇ ਦਿੱਤੀਆਂ ਸਹੂਲਤਾਂ ਨੂੰ ਯਾਦ ਕਰਦੇ ਨੇ। ਬਦਲਾਅ ਦੀ ਇੱਕ ਹਵਾ ਦੇ ਵਿੱਚ ਲੋਕ ਇੱਕ ਗਲਤੀ ਕਰ ਬੈਠੇ ਨੇ, ਪਰ ਅੱਜ ਉਹ ਮਹਿਸੂਸ ਵੀ ਕਰਦੇ ਨੇ। ਪੰਜਾਬ ਦੇ ਅੰਦਰ ਜੋ ਹਾਲਾਤ ਚੱਲ ਰਹੇ ਨੇ, ਲੋਕ ਇਹ ਗੱਲ ਸ਼ਿੱਦਤ ਨਾਲ ਮਹਿਸੂਸ ਕਰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਤੋਂ ਸੱਤਾ 'ਚ ਆਉਣਾ ਚਾਹੀਦਾ, ਤੇ ਯੂਥ ਅਕਾਲੀ ਦਲ ਇਸ ਗੱਲ ਦੀ ਪੂਰੀ ਤਰ੍ਹਾਂ ਵਚਨਬੱਧ ਹੈ ਵੀ ਦੁਬਾਰਾ ਦੁਬਾਰਾ ਤੋਂ ਸੱਤਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਂਦਾ ਜਾਵੇ।
ਸਭ ਤੋਂ ਪਹਿਲਾਂ ਅਸੀਂ ਤਾਂ ਆਪਣੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ, ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਜੀ, ਸਾਡੇ ਹਲਕਾ ਇੰਚਾਰਜ ਸਰ ਸਰਦਾਰ ਲਖਵੀਰ ਸਿੰਘ ਜੀ ਲੋਧੀਨੰਗਲ ਫਤਿਹਗੜ੍ਹ ਚੂੜੀਆਂ ਜੀ, ਉਹਨਾਂ ਦਾ ਸਭ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਸਾਨੂੰ ਇਹ ਸਮਝ ਕੇ ਸਾਨੂੰ ਨੌ- ਜਿਹੜਾ ਮੀਤ ਪ੍ਰਧਾਨ ਬਣਾਇਆ ਵਾ। ਅਸੀਂ ਆਪਣੀ ਇਸ ਸੋਚ ਸਮਝ ਦੇ ਨਾਲ ਤਨ ਮਨ ਦੇਹੀ ਨਾਲ ਪਾਰਟੀ ਦਾ ਕੰਮ ਕਰਾਂਗੇ ਤੇ ਜੋ ਸਾਡੇ ਹੁਣ ਆਉਣ ਵਾਲੀਆਂ ਚੋਣਾਂ ਵਾ ਉਹਦੇ ਵਿੱਚ ਪਾਰਟੀ ਦਾ ਘਰ ਘਰ ਜਾ ਕੇ ਸੁਨੇਹਾ ਦੇਵਾਂਗੇ, ਅਕਾਲੀ ਦਲ ਦੀ ਗੱਲ ਕਰਾਂਗੇ, ਜੋ ਪਿੱਛੇ ਇਹਨਾਂ ਨੇ ਕੰਮ ਕੀਤੇ ਨੇ ਉਹਨਾਂ ਦਾ ਦੱਸਿਆ ਜਾਵੇਗਾ।